ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਗਰੇਵਾਲ, ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੇ ਹਲਕਾ ਵੈਸਟ ਦੇ ਵਿੱਚ ਇਹ ਜਿਹੜੀ ਮੰਡੀਆਂ ਲੱਗ ਰਹੀਆਂ, ਜਿਵੇਂ ਕਰਨੈਲ ਸਿੰਘ ਨਗਰ ਦੇ ਵਿੱਚ ਮੰਡੀ ਲੱਗ ਰਹੀ ਹੈ, ਇੱਕ ਨਾਂ ਜਿਹੜਾ ਚਾਵਲਾ ਚਾਵਲਾ ਕਰਕੇ ਮੂਹਰੇ ਆਉਂਦਾ ਹੈ, ਇਹ ਇੱਕ ਗਰੀਬਾਂ ਦੇ ਉੱਤੇ ਜਿਹੜਾ ਧੱਕਾ ਕਰ ਰਿਹਾ ਬੰਦਾ, ਇਹਦੇ ਤੇ ਸਖਤ ਨੋਟਿਸ ਲਿਆ ਜਾਵੇ, ਜੋ ਮੈਂ ਸੁਣਿਆ, ਕਿਉਂਕਿ ਇਹ ਜਿਹੜੇ ਬੰਦੇ ਨੇ ਬੜੇ ਸਾਫ਼ ਸੁਥਰੀ ਛਵੀ ਵਾਲੇ, ਬਹੁਤ ਵਿਚਾਰੇ ਮਿਹਨਤਕਸ਼ ਬੰਦੇ ਨੇ। ਇਹ ਮਿਹਨਤਕਸ਼ ਬੰਦਿਆਂ ਦਾ ਨਾ ਜਿਹੜਾ ਹੱਕ ਕੋ ਜਿਹੜਾ ਇਹਨਾਂ ਕੋਲੇ ਜ਼ਬਰ ਵਸੂਲੀ ਕਰੂਗਾ, ਉਹਨੂੰ ਤਾਂ ਨਰਕਾਂ 'ਚ ਥਾਂ ਨਹੀਂ ਮਿਲਣਾ। ਤੇ ਇਹ ਜਿਹੜੀ ਹੁਣ ਸਰਕਾਰ ਦੇ ਵਿੱਚ ਆ ਹੋ ਰਹੀ ਹੈ ਜਬਰਨ ਵਸੂਲੀ, ਇਹ ਤੇ ਠੱਲ ਪਾਈ ਜਾਵੇ। ਮੈਂ ਬੇਨਤੀ ਕਰਦਾ, ਇਹ ਮੈਂ ਜਿਹੜਾ ਵੀ ਸਾਡਾ ਕੋਈ ਐਮਐਲਏ ਸੁਣਦਾ ਮੌਜੂਦਾ, ਉਹਨੂੰ ਵੀ ਕਹਿਣਾ ਕਿ ਆਪਣੇ ਲੈਵਲ ਤੇ ਕਰਾਓ, ਇਹ ਪਾਪ ਨਾ ਕਮਾਓ। ਲੋਕਾਂ ਨੇ ਜਿਹੜੇ ਤੁਹਾਨੂੰ ਐਮਐਲਏ ਬਣਾਇਆ ਜਾਂ ਚੁਣਿਆ, ਇਹ ਸਿਰਫ ਤੁਸੀਂ ਲੋਕਾਂ ਦਾ ਸਾਥ ਦਿਓ, ਜਦ ਕਿ ਜਬਰਨ ਵਸੂਲੀ ਨਾ ਕਰੋ।
ਕਿਹਦੀ ਸ਼ਹਿ ਤੇ ਹੁੰਦਾ ਜੀ ਇਹ ਸਾਰਾ ਕੁਝ?
ਇਹ ਸ਼ਹਿ ਤਾਂ ਹੁਣ ਦੇਖੋ, ਜਿਹਦੀ ਸਰਕਾਰ ਹੈ ਉਹਦੀ ਸ਼ਹਿ ਤੇ ਹੀ ਹੋਣਾ। ਹੁਣ ਪੰਜਾਬ 'ਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਉਹਦੀ ਸ਼ਹਿ ਤੇ ਹੀ ਹੋ ਰਿਹਾ, ਕਿਉਂਕਿ ਇਹ ਜਿਹੜੀ ਹੁਣ ਜਬਰਨ ਵਸੂਲੀ ਹੈ, ਇਸ ਨੂੰ ਠੱਲ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਮੀਡੀਆ ਦੇ ਮਾਧਿਅਮ ਰਾਹੀਂ ਵੀ ਮੈਂ ਇਹ ਗੱਲ ਕਰਨਾ ਚਾਹੁੰਦਾ, ਸਾਡੇ ਆਪਣੇ ਭਾਰਤ ਭੂਸ਼ਣ ਆਸ਼ੂ ਸਾਹਿਬ, ਉਹਨਾਂ ਦੇ ਵੱਲੋਂ ਵੀ ਮੈਂ ਇਹ ਗੱਲ ਕਹਿਣਾ, ਉਹਨਾਂ ਦੇ ਮਤਲਬ ਇੱਕ ਲਾ ਲਓ ਕਿ ਇੱਕ ਸਿਪਾਹੀ ਹੋਣ ਦੇ ਤੌਰ ਤੇ ਮੈਂ ਇਹ ਗੱਲ ਕਰਦਾ ਕਿ ਇਸ ਚੀਜ਼ ਤੇ ਠੱਲ ਪਾਈ ਜਾਵੇ। ਅਸੀਂ ਖੁਦ ਵੀ ਹੁਣ ਅੱਜ ਤੋਂ ਸਾਨੂੰ ਪਤਾ ਲੱਗਿਆ, ਅੱਜ ਅਸੀਂ ਇਹਨਾਂ ਦਾ ਸਾਥ ਹੁਣ ਤੋਂ ਦਵਾਂਗੇ, ਖੁਦ ਵੀ ਚੈੱਕ ਰੱਖਾਂਗੇ। ਬਾਕੀ ਤੁਹਾਨੂੰ ਮੀਡੀਆ ਨੂੰ ਵੀ ਰਿਕੁਐਸਟ ਹੈ, ਜਿੱਥੇ ਇਹੋ ਜਿਹੀ ਧੱਕੇਸ਼ਾਹੀ ਹੁੰਦੀ ਹੈ, ਤੁਸੀਂ ਸਾਥ ਦਿਓ।
ਅਸੀਂ ਅੱਜ ਏਡੀਸੀ ਸਾਹਿਬ ਨੂੰ ਦਰਖਾਸਤ ਦੇਣ ਗਏ ਸੀ, ਜਨਰਲ ਸਾਹਿਬ ਨੂੰ ਦੇ ਕੇ ਆਏ ਆ। ਉਹ ਬਿਜੀ ਸੀਗੇ, ਮੀਟਿੰਗ ਚੱਲਦੀ ਸੀਗੀ। ਮੈਡਮ ਨੂੰ ਅਸੀਂ ਦਰਖਾਸਤ ਦੇ ਕੇ ਆਏ। ਉਹਨਾਂ ਨੇ ਮੈਡਮ ਦਾ ਸਰ ਨਾਮ ਨਹੀਂ ਪਤਾ ਕੀ ਹੈ, ਪਾਇਲ ਗੋਇਲ, ਪਾਇਲ ਗੋਇਲ।
ਮੈਡਮ ਦਾ ਕੀ ਨਾਮ ਹੈ? ਅੱਛਾ ਜੀ।
ਠੀਕ ਹੈ ਜੀ। ਉਹਨਾਂ ਨੂੰ ਦਰਖਾਸਤ ਅਸੀਂ ਦੇ ਕੇ ਆਏ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਚੇਅਰਮੈਨ ਸਾਹਿਬ ਕੋਲ ਤੁਹਾਡੀ ਇਨਕੁਆਇਰੀ ਚੱਲਦੀ ਹੈ, ਅਸੀਂ ਉਹਨਾਂ ਨੂੰ ਦਰਖਾਸਤ ਮਾਰਕ ਕਰਦੇ ਹਾਂ, ਇਨਕੁਆਇਰੀ ਦੇ ਸੰਬੰਧ ਦੇ ਵਿੱਚ ਉਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਜੀ। ਲਓ, ਇੱਕ ਮੈਂ ਵੀ ਦੋ ਗੱਲਾਂ।